ਪਤਾ ਜੀ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਕੀ ਤੁਸੀਂ ਸਾਡੇ ਸੱਦੇ ਤੇ ਇੱਥੇ ਆਇਓ ਬਾਕੀ ਮੈਨਾਂ ਦਾ ਤੁਸੀਂ ਸਾਰੇ ਸਮਝ ਹੀ ਗਏ ਹੋਗੇ ਕਿਸ ਮਕਸਦ ਦੀ ਅੱਜ ਨੂੰ ਸੱਦੇ ਆ ਕੱਲ ਦਾ ਜੋ ਬਾਦਲ ਦਲ ਹੈ ਉਹਨਾਂ ਦੇ ਕੁਝ ਆਗੂ ਬੜਾ ਰੌਲਾ ਪਾ ਰਹੇ ਨੇ ਪਤਾ ਨਹੀਂ ਕਿੰਨੀ ਕੁ ਵੱਡੀ ਸਾਜ਼ਿਸ਼ ਹੋ ਗਈ ਸਾਡੇ ਖਿਲਾਫ ਪਤਾ ਨਹੀਂ ਕਿੰਨਾ ਕਿ ਇਹਨਾਂ ਨੇ ਗਲਤ ਕੰਮ ਕਰਤਾ ਅਸਲ ਦੇ ਵਿੱਚ ਕੀ ਹੈ ਉਹ ਬਹੁਤ ਘਬराई ਹੋਏ ਨੇ ਉਹਨਾਂ ਨੂੰ ਸਮਝ ਨਹੀਂ ਆ ਰਿਹਾ ਵੀ ਅਸੀਂ ਹੁਣ ਕਿਵੇਂ ਕਰੀਏ ਕਿ ਕਿਵੇਂ ਆਪਦਾ ਖਿਹੜਾ ਚਟਾਈਏ ਕਿਉਂਕਿ ਇਹ ਬੜਾ ਸਪਸ਼ਟ ਹੈ ਕਿ ਉਹ 2 ਦਸੰਬਰ ਦੇ ਹੁਕਮਨਾਮੇ ਤੋਂ ਭੱਜੇ ਤੇ ਕੌਮ ਨੇ ਉਹਨਾਂ ਨੂੰ ਲਾਹਨਤਾਂ ਦਿੱਤੀਆਂ ਵੀ ਜਿਹੜੇ ਆਪਦੇ ਆਪ ਨੂੰ ਪੰਥ ਦੇ ਖਵਾਲੇ ਕਹਿੰਦੇ ਆ ਉਹੀ ਜਿਹੜਾ ਭੱਜ ਗਿਆ ਤੇ ਹੁਣ ਆਪਦੀ ਉਸ ਜਿਹੜਾ ਹੈ ਨਾ ਮਨ ਦੇ ਚੋਰ ਨੂੰ ਲੁਕਾਉਣ ਵਾਸਤੇ ਆਪਣੇ ਆਪ ਨੂੰ ਸੱਚਾ ਕਰਨ ਵਾਸਤੇ ਉਸ ਉਹ ਰੋਜ਼ ਨਵੀਆਂ ਸਾਜਸ਼ਾਂ ਦੀਆਂ ਕਹਾਣੀਆਂ ਕਦੇ ਤਾਂ ਕਹਿੰਦੇ ਵੀ ਸਾਜ਼ਿਸ਼ ਕੀਤੀ ਹੈ ਕਦੇ ਕੋਈ ਹੋਰ ਮਤਲਬ ਕੁਛ ਨਾ ਕੁਛ ਜਿਹੜਾ ਉਹਨਾਂ ਦੀ ਇਹ ਇਹ ਰਹਿੰਦੀ ਹੈ ਵੀ ਇਹਨਾਂ ਨੇ ਜੀ ਆਪ ਦਾ ਅਡ ਚੁੱਲਾ ਬਣਾ ਲਿਆ ਸੋ ਇਹ ਨਵੀਂ ਚੀਜ਼ ਰੋਜ਼ ਕੱਢ ਕੇ ਆਉਂਦੇ ਕੱਲ ਉਹਨੇ ਕਿਹਾਗਾ ਚੰਦੂ ਮਾਤਾ ਸਾਹਿਬ ਦੀ ਜੋ ਸਪੀਚ ਹੋਈ ਸੀ ਉੱਥੇ ਆਪਣਾ ਲੰਗਵਾਲ ਸਾਹਿਬ ਦੀ ਵਰਸੀ ਤੇ ਉਹਨੂੰ ਲੈ ਕੇ ਇਹਨਾਂ ਨੇ ਬੜਾ ਵੱਡਾ ਮੇਵਾਲ ਖੜਾ ਕੀਤਾ ਪਹਿਲਾਂ ਤਾਂ ਉਸ ਇਕੱਠ ਤੋਂ ਦੇਖ ਕੇ ਘਬਰਾ ਗਏ ਇਹਨਾਂ ਨੂੰ ਇਹ ਆਸ ਨਹੀਂ ਸੀ ਵੀ ਇੰਨੀ ਸੰਗਤ ਜੁੜੇਗੀ ਸਾਡਾ ਜਿਹੜਾ ਇਕੱਠ ਸੀ ਉਹ ਨਰੋਲ ਸਾਡੇ ਜ਼ਿਲ੍ਹੇ ਦਾ ਇਕੱਠ ਸੀ ਉੱਥੇ ਤੇ ਇਹਨਾਂ ਨੇ ਸਾਰੇ ਪੰਜਾਬ ਚੋਂ ਬਠਿੰਡੇ ਮਾਨਸਾ ਇੱਥੋਂ ਤੱਕ ਦੀ ਲੰਬੀ ਤੋਂ ਵੀ ਸੰਗਤ ਬੁਲਾਈ ਫੇਰ ਵੀ ਇਕੱਠ ਜਿਹੜਾ ਅੱਧਾ ਰਿਹਾ ਇਹਨਾਂ ਦਾ ਸੋ ਉਸ ਬਖਲਾਹੜ ਦੇ ਵਿੱਚ ਇਹ ਡਾਇਵਰਟ ਕਰਨਾ ਚਾਹੁੰਦੇ ਸੀ ਇਹ ਕਿਵੇਂ ਲੋਕਾਂ ਦਾ ਮਨ ਨੂੰ ਅਸੀਂ ਡਾਇਵਰਟ ਕਰੀਏ ਤੇ ਇਹਨਾਂ ਨੇ ਇਹ ਗੱਲ ਜਿਹੜੀ ਹੈ ਆਪਦੀ ਘੜੀ ਹੈ ਤੇ ਮੈਂ ਇਹ ਗੱਲ ਬੜਾ ਸਪਸ਼ਟ ਕਰਨਾ ਚਾਹੁੰਦਾ ਹਾਂ ਕਿ ਬਤੌਰ ਅਕਾਲ ਤਖਤ ਦੇ ਜਥੇਦਾਰ ਯਾਦ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਕਦੇ ਵੀ ਸਾਡੇ ਘਰ ਨਹੀਂ ਆਏ ਇਹ ਬੜਾ ਮੈਂ ਸਪਸ਼ਟ ਤੌਰ ਤੇ ਕਹਾਂਗਾ ਵੀ ਕਦੇ ਐਸ ਜਥੇਦਾਰ ਸਾਡੇ ਘਰ ਹੀ ਨਹੀਂ ਆਏ ਦੂਜੀ ਗੱਲ ਉਹ ਦੋ ਵਾਰੀ ਸਾਡੇ ਘਰ ਆਏ ਨੇ ਪਹਿਲਾਂ ਤਾਂ ਢੀਂਸਾ ਸਾਹਿਬ ਦਾ ਪਤਾ ਲੈਣ ਆਏ ਸੀ ਉਹ 17 ਮਈ ਨੂੰ 17 ਮਈ 2025 ਨੂੰ ਢੀਂਸਾ ਸਾਹਿਬ ਉਹ ਤਾਂ ਸੀਰੀਅਸ ਸੀ ਤੇ ਉਦੋਂ ਉਹਨਾਂ ਦਾ ਪਤਾ ਲੈਣ ਆਏ ਤੇ ਇਹ ਗੱਲ ਜ਼ਰੂਰ ਹੈ ਢੀਂਸਾ ਸਾਹਿਬ ਨੇ ਉਹਨਾਂ ਨੂੰ ਇਹ ਗੱਲ ਕਹੀ ਕਿ ਗਿਆਨੀ ਜੀ ਪੰਥ ਬੜੀ ਔਖੇ ਸਮੇਂ ਚੋਂ ਲੰਘ ਰਿਹਾ ਹੈ ਅੱਜ ਤੁਹਾਡੇ ਵਰਗੀ ਸ਼ਖਸੀਅਤ ਦੀ ਲੋੜ ਹੈ ਤੁਸੀਂ ਅੱਗੇ ਹੋ ਕੇ ਪੰਥ ਦੀ ਕੌਮ ਦੀ ਅਗਵਾਈ ਕਰੋ ਇਹ ਉਹ ਨਹੀਂ ਕਿਹਾ ਪਰ ਦੂਜੀ ਗੱਲ ਉਹਦੋਂ ਜਥੇਦਾਰ ਨਹੀਂ ਸੀ ਉਹਦੋਂ ਉਹ ਸਿਰਫ ਇੰਡੀਵਿਜੂਅਲ ਤੌਰ ਤੇ ਆਪ ਆਏ ਇਹ ਕਹਿੰਦੇ ਨਾ ਵੀ ਇਹਨਾਂ ਨੇ ਜੀ ਬੁਲਾਇਆ ਜਥੇਦਾਰ ਨੂੰ ਜਥੇਦਾਰ ਸਾਹਿਬ ਨੂੰ ਇਹ ਤਾਂ ਆਪਣੀਆਂ ਕਮੀਆਂ ਲਕੋਰੇ ਕਿਉਂਕਿ ਇਹਨਾਂ ਨੇ ਜਥੇਦਾਰਾਂ ਨੂੰ ਬੁਲਾ ਕੇ ਹੁਕਮ ਆਰਡਰ ਕੀਤੇ ਸੀ ਮਾਫੀ ਦੇਣ ਦੇ ਹੁਣ ਇਹ ਉਹਦੇ ਨਾਲ ਕੰਪੇਅਰ ਕਰ ਰਹੇ ਨੇ ਕਿੱਥੇ ਤਾਂ ਜਥੇਦਾਰ ਸਾਹਿਬ ਨੇ ਖੁਦ ਪਤਾ ਲੈਣ ਆਉਣਾ ਕਿਤੇ ਤੁਸੀਂ ਬੁਲਾ ਕੇ ਉਹਨਾਂ ਤੋਂ ਹੁਕਮ ਜਾਰੀ ਕਰਾਓ ਕਿਡਾ ਬਡਾ ਅੰਤਰ ਹੈ ਕੋਈ ਵੀ ਸਰ ਕਿਸੇ ਦਾ ਵੀ ਕਿਸੇ ਵੀ ਪੰਥਕ ਸਖਸ਼ੀਤ ਸੀਤ ਸਿੰਘ ਸਾਹਿਬ ਉਹਨਾਂ ਨੂੰ ਹਾਲਚਲ ਦਾ ਪਤਾ ਲੈਣ ਜਾਣਾ ਕੋਈ ਮਾੜੀ ਗੱਲ ਹੈ ਤੇ ਨਾਲੇ ਇਕੱਲੇ ਜਥੇਦਾਰ ਜੀ ਨਹੀਂ ਆਏ ਸੀਤ ਸਿੰਘ ਸਾਹਿਬ ਦਾ ਪਤਾ ਲੈਣ 17 ਤਰੀਕ ਨੂੰ ਗਿਆਨੀ ਜੀ ਆਏ 25 ਤਰੀਕ ਨੂੰ ਸੁਖਬੀਰ ਸਿੰਘ ਬਾਦਲਾਹ ਆਏ ਤੇ ਸੁਖਬੀਰ ਸਿੰਘ ਬਾਦਲਾਹ ਨੂੰ ਮੀਰੀ ਸੀਤ ਸਿੰਘ ਸਾਹਿਬ ਨੇ ਕਿਹਾ ਜੁਬੀ ਸੇ ਬਾਅਦ ਤੁਸੀਂ ਕੌਮ ਨੂੰ ਇਕੱਠਾ ਕਰ ਸਕਦੇ ਹੋ ਥੋੜਾ ਜਿਹਾ ਤਿਆਗ ਦਿਖਾਓ ਅਕਾਲੀ ਦਲ ਖੜਾ ਹੋ ਜਾਊਗਾ ਵੀ ਅੱਜ ਲੋੜ ਹੈ ਪੰਥ ਨੂੰ ਸ਼ਰਮਣੀ ਅਕਾਲੀ ਦਲ ਦੀ ਫੇਰ ਉਸ ਤੋਂ ਪਹਿਲਾਂ ਗਿਆਨੀ ਜੀ ਤੋਂ ਕੁਛ ਦਿਨ ਪਹਿਲਾਂ ਜਿਹੜਾ ਆਪਣੇ ਐਸ ਡੀ ਪੀ ਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਉਹ ਵੀ ਪਤਾ ਲੈਣ ਆਏ ਕਿ ਹਿਸਾਬ ਦਾ ਉਹਨਾਂ ਨੂੰ ਵੀ ਤੁਸੀਂ ਪਤਾ ਕਰ ਸਕਦੇ ਹੋ ਉਹਨਾਂ ਨੂੰ ਵੀ ਇਹੀ ਕਿਹਾ ਕਿ ਧਾਮੀ ਸਾਹਿਬ ਤੁਹਾਡੇ ਕੋਲ ਪੰਥ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ ਤੁਸੀਂ ਐਸਜੀਪੀਸੀ ਦੇ ਪ੍ਰਧਾਨ ਹੋ ਤੁਸੀਂ ਕੌਮ ਦੇ ਆਗੂ ਹੋ ਤੁਹਾਨੂੰ ਇੱਕ ਸਾਰੂ ਰੋਲ ਪਲੇ ਕਰਨਾ ਚਾਹੀਦਾ ਹੈ ਤੁਸੀਂ ਕੌਮ ਨੂੰ ਇਕੱਠਾ ਕਰਨ ਦੇ ਵਿੱਚ ਇੱਕ ਚੰਗੀ ਗਵਾਹੀ ਤੁਸੀਂ ਕੌਮ ਨੂੰ ਦਿਓ ਇਹ ਉਹਨਾਂ ਨੂੰ ਵੀ ਕਿਹਾ ਉਹਨਾਂ ਨੇ ਸੋ ਇਸ ਲਈ ਇਹਨੂੰ ਇੱਕ ਸਾਜਿਸ ਦਾ ਰੂਪ ਦੇਣਾ ਇਹਨੂੰ ਇਹ ਕਹਿ ਦੇਣਾ ਕਿ ਜੀ ਇਹ ਤਾਂ ਇਹਨਾਂ ਨੇ ਸਾਡੇ 2 ਤਰੀਕ ਦਸੰਬਰ ਤੋਂ ਤੁਸੀਂ ਇਹ ਲਾ ਲਓ 6 ਮਹੀਨੇ ਬਾਅਦ ਦੀ ਗੱਲ ਹੈ ਨਿਅਰਲੀ 체ਮੀਨੇ ਬਾ ਸਤਾਰਾ ਮਈ ਤੇ ਸਿੰਘ ਸਾਹਿਬ ਨੂੰ ਤਾਂ 10 ਫਰਵਰੀ ਨੂੰ ਹਟਾਤਾ ਸੀਗਾ ਉਹਦੇ ਨਾਲ ਕਿਵੇਂ ਇਹ ਮੇਲ ਕਰ ਰਹੇ ਨੇ ਮਤਲਬ ਤੁਸੀਂ ਹੈਰਾਨੀ ਦੀ ਗੱਲ ਦੇਖੋ ਵੀ ਕਈਆਂ ਜੇ ਗੱਲਾਂ ਕਰ ਰਹੇ ਨੇ ਤੇ ਸਮਾਟ ਸਿੰਘ ਸਾਹਿਬ ਨੇ ਕੋਈ ਵੀ ਪੰਥਕ ਆਗੂ ਉਹਨੂੰ ਹੋਊਗਾ ਹੁੰਦਾ ਹੀ ਹੈ ਦਰਦ ਤੇ ਉਹਨਾਂ ਦੇ ਢੀਂਸਾਬ ਨੇ ਸਿਰਫ ਆਪ ਦਾ ਜਿਹੜਾ ਦਰਦ ਹੈ ਉਹਨਾਂ ਦਾ ਝਲਕਿਆ ਤੇ ਨਾਲੇ ਫਿਰ ਜਿਹੜੀ ਚੋਣ ਡੈਲੀਗੇਟਸ ਦੀ ਜਿਹੜੀ ਹੋਈ ਹੈ ਪ੍ਰਧਾਨ ਸਾਹਿਬ ਦੀ ਉਹ ਡੈਲੀਗੇਟਾ ਨਹੀਂ ਕੀਤੀ ਹੈ ਉੱਥੇ ਬੜਾ ਤੁਥੋਂ ਸਾਰਾ ਪ੍ਰੋਸੈਸ ਲਾਈਵ ਹੋਇਆ ਉੱਥੇ ਸਾਰਿਆਂ ਨੂੰ ਪੁੱਛਿਆ ਵੀ ਹੋਰ ਕੋਈ ਕੈਂਡੀਡੇਟ ਹੈ ਹੋਰ ਕਿਸ ਦਾ ਨਾਮ ਦੇਣਾ ਚਾਹੁੰਦੇ ਹੋ ਤਿੰਨ ਵਾਰੀ ਪੁੱਛਿਆ ਤੇ ਮਤਲਬ ਬੜੀ ਪਾਰਦਰਸ਼ੀ ਢੰਗ ਦੇ ਨਾਲ ਪੂਰੀ ਦੁਨੀਆ ਨੇ ਦੇਖੀ ਹੈ ਚੋਣ ਹੁੰਦੇ ਹੋਏ ਇਹ ਕਹਿੰਦੇ ਨੇ ਜੀ ਇਹ ਤਾਂ ਪਹਿਲੇ ਹੀ ਇਹਨਾਂ ਨੇ ਸਾਝੀ ਰਚੀ ਸੀ ਤੇ ਜਿਹੜੀ ਸਿੰਘ ਸਾਹਿਬ ਦੇ ਹਟਣ ਤੋਂ ਬਾਦ ਜਿਹੜੀ ਇਹ ਕਮੇਟੀ ਨੇ ਕੰਮ ਸ਼ੁਰੂ ਕੀਤਾ ਹੈਗਾ ਸੋ ਸਾਜ਼ਿਸ਼ ਕਿੱਥੋਂ ਆ ਗਈ ਕਮੇਟੀ ਨੇ ਤਾਂ ਕੰਮ ਆ ਕੇ ਜਾ ਕੇ ਮਾਰਚ ਦੇ ਵਿੱਚ ਸ਼ੁਰੂ ਕੀਤਾ ਹੈਗਾ ਸਿੰਘ ਸਾਹਿਬ ਆਲਰੇਡੀ 10 ਤਰੀਕ ਨੂੰ ਹਟ ਗਏ ਸੀਗੇ ਸੋ ਇਹ ਇਹ ਗੱਲਾਂ ਕੋਈ ਮੇਲ ਨਹੀਂ ਖਾਂਦੀਆਂ ਉਹਨਾਂ ਕੋਲ ਕੋਈ ਜਵਾਬ ਨਹੀਂ ਹੁੰਦਾ ਬਸ ਬੈਠ ਕੇ ਰੌਲਾ ਪਾਉਣ ਤੋਂ ਬਿਨਾ ਇਹ ਇਹ ਸਾਰੀ ਇੱਕ ਉਹਨਾਂ ਦੀ ਘਬਰਾਹਟ ਦਾ ਹੈ ਇੱਕ ਤੀਜੀ ਗੱਲ ਉਹਨਾਂ ਨੇ ਮੇਰੇ ਪ੍ਰਤੀ ਵੀ ਗੱਲ ਕਹੀ ਹੈ ਵੀ ਸਿੰਘ ਸਾਹਿਬ ਨੇ ਪਰਮਿੰਦਰ ਸਿੰਘ ਢੀਂਸਾ ਨੂੰ ਸਜ਼ਾ ਨਹੀਂ ਲਾਈ ਇਹ ਡਰੇ ਗਏ ਸੀ ਇਹ ਉਹਨਾਂ ਨੇ ਕਿਹਾ ਹੈ ਮੈਂ ਸਪੱਸ਼ਟ ਕਰਨਾ ਚਾਹੁੰਦਾ ਵੀ ਡੇਰੇ 25 ਬੰਦਿਆਂ ਨੂੰ ਸਜ਼ਾ ਅਸੀਂ 2017 ਚ ਭੁਗਤ ਚੁੱਕਿਆ ਸੀ ਆਪੇ ਪੇਸ਼ ਹੋਏ ਸੀ ਸਾਨੂੰ ਸਜ਼ਾ ਲੱਗੀ ਸੀ ਉਸ ਤੋਂ ਬਾਅਦ ਸਾਨੂੰ ਮਾਫੀ ਦਿੱਤੀ ਅਸੀਂ ਸਜ਼ਾ ਭੁਗਤੀ ਤੇ ਮਾਫੀ ਦਿੱਤੀ ਹੈ ਅਸੀਂ ਕੋਈ ਇਹਨਾਂ ਵਾਂਗੂ ਨਹੀਂ ਵੀ 8 ਸਾਲ ਟੂਟ ਬੋਲੀ ਗਏ ਅਸੀਂ ਤਾਂ ਕੁਝ ਕੀਤਾ ਹੀ ਨਹੀਂ ਅਸੀਂ ਤਾਂ ਕੁਝ ਕੀਤਾ ਨਹੀਂ ਫਿਰ ਕਾਲ ਤੱਕ ਸਾਹਮਣੇ ਜਾ ਕੇ ਸਾਹਬ ਦੇ ਸਾਹਮਣੇ ਜਾ ਕੇ ਉੱਥੇ ਮੰਨ ਗਏ ਅਸੀਂ ਤਾਂ 6 ਮਹੀਨੇ ਬਾਅਦ ਹੀ ਮੰਨ ਉੱਥੇ ਜਾ ਕੇ ਪੇਸ਼ ਹੋ ਕੇ ਗਲਤੀ ਮੰਨ ਲਈ ਸੀ ਤੋ ਇਹ ਗੱਲਾਂ ਬੜੀਆਂ ਇਹਨਾਂ ਕੋਲ ਅਸਾਰੂ ਗੱਲ ਤਾਂ ਕੋਈ ਹੈ ਨਹੀਂ ਕੋਈ ਪੰਥਕ ਮੁੱਦਾ ਕੋਈ ਪੰਥ ਦੀ ਗੱਲ ਕਰੋ ਤੁਸੀਂ ਕੋਈ ਸਮੱਸਿਆਵਾਂ ਪੰਜਾਬ ਦੀਆਂ ਨੇ ਉਹਨਾਂ ਬਾਰੇ ਬਹਿਸ ਕਰੋ ਸਾਡੇ ਨਾਲ ਜਿਸ ਤਰ੍ਹਾਂ ਜੋ ਕੌਮ ਦਾ ਜਿਹੜਾ ਹੈ ਅਕਾਲੀ ਦਲ ਦਾ ਬੇੜਾਗਰ ਕੀਤਾ ਉਹਦੇ ਤੇ ਸਾਡੇ ਨਾਲ ਜਿੰਮਰਜੀ ਬਹਿਸ ਕਰ ਲਓ ਅਸੀਂ ਤਿਆਰ ਹਾਂ ਅਸੀਂ ਕੋਈ ਇੱਕ ਹੋਰ ਹੈ ਅਸੀਂ ਕੋਈ ਅਕਾਲੀ ਦਲ ਦੇ ਜੇ ਸਭ ਤੋਂ ਵੱਧ ਸੋਚਿੰਤਗਾ ਅਸੀਂ ਆ ਇਹ ਤਾਂ ਸਾਨੂੰ ਦਾ ਦੋਵਾਰ ਇਹਨਾਂ ਨੇ ਪਾਰਟੀ ਚੋਂ ਕੱਢੇਗਾ ਇੰਨੀ ਗੱਲ ਨਹੀਂ ਕਿਸੇ ਦੀ ਸੁਣਨ ਨੂੰ ਤਿਆਰ ਨਹੀਂ ਇਹ ਅਸੀਂ ਕੋਈ ਗੱਲ ਕਰਦੇ ਸੀ ਸਾਨੂੰ ਨੋਟਿਸ ਕੱਟਦਾ ਦੋਨੋਂ ਵਾਰ ਅਸੀਂ ਇੱਕ ਵਾਰ ਵੀ ਪਾਰਟੀ ਨਹੀਂ ਛੱਡੀ ਆ ਜਿਹੜੇ ਲੋਕ ਕਹਿੰਦੇ ਨਾ ਵੀ ਦੇਖੋ ਪਾਰਟੀ ਨੂੰ ਮੌਕੇ ਦੇ ਐ ਕਰ ਗਿਆ ਦੋਨੋਂ ਵਾਰ ਸਾਨੂੰ ਪਾਰਟੀ ਤੋਂ ਕੱਢੇ ਗਿਆ ਤੇ ਇਹ ਅੱਜ ਬੜੇ ਆਵਿਆਪ ਨੂੰ ਉਹ ਕਹੋਂਦੇ ਇਸ ਲਈ ਇਹ ਜਿਹੜਾ ਗਲਤ ਤੁਸੀਂ ਲੋਕਾਂ ਦੇ ਵਿੱਚ ਗੁੰਮਰਾਹ ਕਰਨਾ ਨਹੀਂ ਚਾਹਣਾ ਲੋਕ ਜਾਣ ਚੁੱਕੇ ਆ ਲੋਕਾਂ ਨੂੰ ਪਤਾ ਹੈ ਤੇ ਇਹਨਾਂ ਨੇ ਘਬਰਾਹਟ ਦੇ ਇਹ ਪਹਿਲਾ ਕੀ ਕਸਰ ਇਹਨਾਂ ਛੱਡੀ ਪਹਿਲਾਂ ਗਿਆਨੀ ਹਰਪੀ ਸਿੰਘ ਨੇ کردار کشੀ ਕੀਤੀ ਫਿਰ ਕਿਹਾ ਜੀ ਇਹਨਾਂ ਦੀ ਸਾਜਿਸ਼ ਸੀ ਫਿਰ ਜਿਹੜਾ ਹੈ ਕੋਈ ਨਵੀਂ ਗੱਲ ਕੱਢਦੇ ਨੇ ਹਬਰੋਜ਼ ਕਦੇ ਕਹਿੰਦੇ ਜੀ ਇਹਨਾਂ ਨੇ ਅੱਡ ਚੁੱਲਾ ਪੜਦੇ ਸਭ ਨੂੰ ਪਤਾ ਹੈਗਾ ਲੋਕਾਂ ਨੂੰ ਕੋਈ ਲੋਕ ਭੁੱਲੇ ਹੋਏ ਨੇ ਸੋ ਇਸ ਲਈ ਮੈਂ ਬੇਨਤੀ ਕਰਦਾਗਾ ਕਿ ਇਹ ਇਹ ਜਿਹੜੇ ਅੱਜ ਲੋਕਾਂ ਵੱਲੋਂ ਨਕਾਰੇ ਹੋਏ ਲੋਕ ਨੇ ਇਹਨਾਂ ਨੂੰ ਜਿਹੜਾ ਹੈ ਨਾ ਤਾਂ ਕੌਮ ਨੇ ਪ੍ਰਮਾਨ ਕਰਨਾ ਨਾ ਹੀ ਜਿਹੜਾ ਹੈ ਇਹਨਾਂ ਦੀਆਂ ਜਿਹੜੀਆਂ ਗੱਲਾਂ ਨੇ ਉਹਨਾਂ ਤੋਂ ਸਾਰਿਆਂ ਨੂੰ ਸਾਵਧਾਨ ਤੇ ਬਚ ਕੇ ਰਹਿਣ ਦੀ ਲੋੜ ਹੈ ਇਹ ਮੈਂ ਜਿਹੜੇ ਬੇਨਤੀ ਕਰਦਾ ਹਾਂ